ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦਿਨ ਸ਼ਨੀਵਾਰ ਆ ਤੇ ਹਰ ਸ਼ਨੀਵਾਰ ਦੀ ਸ਼ਨੀਵਾਰ ਸ਼ਹਿਰ ਫਰੀਦਕੋਟ ਕੋਟਕਪੂਰਾ ਰੋਡ ਸ਼ਾਹੀ ਹਵੇਲੀ ਦੇ ਬਿਲਕੁਲ ਸਾਹਮਣੇ ਆ ਜਿਹੜੀ ਬੱਕਰਾ ਮੰਡੀ ਲੱਗਦੀ ਆ, ਤੇ ਇੱਥੇ ਅੱਜ ਪਹੁੰਚੇ ਆ ਬਾਈ ਡਾਕਟਰ ਸਾਹਿਬ ਡੀਸੀ ਡੀਸੀ ਸਿੰਘ ਜੀ ਖਿੜਕੀਆਂ ਵਾਲਾ।
ਹਾਂਜੀ,
ਤੇ ਅੱਜ ਆਪਾਂ ਇਹਨਾਂ ਤੋਂ ਘੋੜੀਆਂ ਬਾਰੇ ਜਾਣਕਾਰੀ ਲੈਨੇ ਆ ਕੁਝ, ਤੇ ਬਾਕੀ ਬੱਕਰੀਆਂ ਦੇ ਵੀ ਇਹ ਡਾਕਟਰ ਆ ਤੇ ਘੋੜੀਆਂ ਦੀ ਘੋੜੀਆਂ ਦੇ ਵੀ ਮਾਹਰ ਆ, ਤੇ ਇਹਨਾਂ ਦੀ ਫੀਡ ਦੀ ਫੈਕਟਰੀ ਵੀ ਆ, ਉਹਦੇ ਵਿੱਚ ਵੀ ਮੈਨੇਜਰ ਆ ਇਹ। ਤੇ ਆਪਾਂ ਕਰਦੇ ਆ ਗੱਲਬਾਤ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸੋ ਦੋਸਤੋ, ਅੱਜ ਹੈਗੀ ਤਾਂ ਖੈਰ ਬੱਕਰੀ ਮੰਡੀ ਹੈ ਤੇ ਇਹ ਆਪਣੇ ਵੀਰ ਆ ਗਏ ਘੋੜੀਆਂ ਬਾਰੇ ਜਾਣਕਾਰੀ ਕਹਿੰਦੇ ਵੀ ਸਾਡੇ ਕੋਲੇ ਜਾਣ ਘੋੜੀਆਂ ਵੀ ਰੱਖੀਆਂ ਹੋਈਆਂ।
ਠੀਕ ਹੈ ਜੀ, ਠੀਕ ਹੈ ਜੀ,
ਸੋ ਇੱਕ ਨਾ ਮੈਂ ਤੁਹਾਨੂੰ ਚਾਨਣਾ ਪਾ ਦਿਆਂ, ਇੱਕ ਜਿਹੜੀ ਮੱਝ ਤੇ ਮੱਝ ਦਾ ਜਿਹੜਾ ਪੀਐਚ ਲੈਵਲ ਹੁੰਦਾ, ਜਿਹਦੇ ਤੇਜ਼ਾਬ ਬਣਦਾ ਮੱਝ ਦੇ, ਮੱਝ ਤੇ ਗਾਂ ਦਾ ਪੀਐਚ ਲੈਵਲ ਹੁੰਦਾ ਪੰਜ ਪੁਆਇੰਟ ਅੱਠ ਤੋਂ ਲੈ ਕੇ ਛੇ ਪੁਆਇੰਟ ਪੰਜ, ਯਾਨੀ ਕਿ ਤੇਜ਼ਾਬੀ ਮਾਦਾ ਪਸ਼ੂ ਦੇ ਜਿਹੜੀ ਮੱਝ ਜਾਂ ਗਾਂ ਹੈਗੀ ਹੈ ਜਾਂ ਬੱਕਰੀ ਹੈ, ਊਠ ਹੈ, ਜਿਹੜੇ ਜਾਨਵਰ ਜਗਾਲੀ ਕਰਦੇ ਉਹਨਾਂ ਦੇ ਚਾਰ ਮਿਹਦੇ ਆ, ਰਿਊਮਨ ਹੈ, ਰੈਟੀਕੂਲਮ ਹੈ, ਮੇਜਮ ਹੈ ਤੇ ਐਬੋਮੇਜਮ ਹੈ।
ਠੀਕ ਹੈ ਜੀ, ਠੀਕ ਹੈ,
ਚਾਰ ਮਿਹਦੇ ਆ, ਜਿਹੜੇ ਚਾਰਾਂ ਮਿਹਦਿਆਂ ਦੇ ਵਿੱਚ ਦੀ ਜਾਨਵਰ ਦੇ ਉਹ ਚੀਜ਼ ਪੱਠੇ ਹੋ ਕੇ ਜਾਂਦੇ ਆ। ਕਹਿਣ ਦਾ ਮਤਲਬ ਵੀ ਜਿਹੜੇ ਤੁਸੀਂ ਹੁਣ ਘੋੜੀਆਂ ਨੂੰ ਛੋਲੇ ਪਾਉਣੇ ਹੋ, ਛੋਲੇ ਪਾਉਣੇ ਹੋ, ਸੋਇਆਬੀਨ ਦਿੰਦੇ ਹੋ, ਹਾਈ ਪ੍ਰੋਟੀਨ ਐਨਰਜੀ ਦਿੰਦੇ ਹੋ, ਸਾਰਾ ਅਨਾਜ ਦਿੰਦੇ ਹੋ। ਹੁਣ ਜਿਹੜੀ ਘੋੜੀ ਹੈਗੀ ਆ, ਘੋੜੀ ਦਾ ਪੀਐਚ ਲੈਵਲ ਹੈਗਾ ਸੱਤ ਪੁਆਇੰਟ ਚਾਰ। ਘੋੜੀ ਹੈ ਜਿਹੜੀ ਉਹ ਛੋਲੇ ਖਾ ਜੂਗੀ, ਸਿੱਧੇ ਡਾਇਰੈਕਟ ਖਾ ਸਕਦੀ ਹੈ, ਉਹ ਖਾ ਕੇ ਜਾਣੀ ਕਿ ਉਹਦੀ ਗੋਲੇ ਦੇ ਵਿੱਚੋਂ ਕੱਢੂਗੀ ਨਹੀਂ, ਕਿਉਂਕਿ ਜਗਾਲੀ ਨਹੀਂ ਕਰਦੀ, ਉਹ ਸਿੰਗਲ ਮਿਹਦੇ ਵਾਲਾ ਜਾਨਵਰ ਹੈ।
ਠੀਕ ਹੈ। ਗਾਲਾਂ ਨਹੀਂ ਕਰਦੀ ਉਹ।
ਪਰ ਉਹਦੇ ਅਸੀਂ ਦੇਖਣਾ ਉਹਦਾ ਤੇਜ਼ਾਬੀ ਮਾਦਾ ਕਿੰਨਾ, ਜਿਹੜਾ ਤੇਜ਼ਾਬੀ ਮਾਦਾ ਹੈਗਾ ਉਹਦਾ ਸੱਤ ਪੁਆਇੰਟ ਸੱਤ ਪੁਆਇੰਟ ਜ਼ੀਰੋ ਤੋਂ ਲੈ ਕੇ ਸੱਤ ਪੁਆਇੰਟ ਚਾਰ ਹੈ, ਕਿਉਂਕਿ ਉਹਦੀ ਗਾਲਣ ਦੀ ਜਿਹੜੀ ਸ਼ਮਤਾ ਹੈਗੀ ਆ ਸੱਤ ਪੁਆਇੰਟ ਜ਼ੀਰੋ ਤੋਂ ਲੈ ਕੇ ਸੱਤ ਪੁਆਇੰਟ ਚਾਰ ਹੈ, ਵੀ ਉਹ ਆਸਾਨੀ ਨਾਲ ਉਹਨੂੰ ਚੀਜ਼ ਨੂੰ ਪਚਾ ਸਕਦੀ ਹੈ।
ਠੀਕ
ਹੁਣ ਉੱਥੇ ਜਦੋਂ ਦਿੱਕਤ ਕਿੱਥੇ ਆ ਜਾਂਦੀ ਹੈ ਘੋੜੀ ਦੇ ਵਿੱਚ, ਮੈਂ ਤੁਹਾਨੂੰ ਇੱਕ ਥੋੜੀ ਜਿਹੀ ਚਾਨਣਾ ਪਾ ਦਿਆਂ। ਕਈ ਬੰਦਿਆਂ ਦੀ ਆਦਤ ਹੁੰਦੀ ਹੈ ਵੀ ਮੈਂ ਘੋੜੀ ਹੋਰ ਰਾਜੀ ਕਰ ਦਿਆਂ, ਹੋਰ ਘੋੜੀ ਰਾਜੀ ਕਰ ਦਿਆਂ, ਘੋੜੀ ਰਾਜੀ ਕਰਨ ਦੇ ਚੱਕਰ ਦੇ ਵਿੱਚ ਬੰਦਾ ਲੱਗਿਆ ਰਹਿੰਦਾ। ਤੇ ਜਦੋਂ ਘੋੜੀ ਰਾਜੀ ਹੋ ਜਾਂਦੀ ਹੈ ਚ ਨੋ ਡਾਊਟ, ਕਿਉਂਕਿ ਜਦੋਂ ਤੁਸੀਂ ਅਲਸੀ ਦਾ ਤੇਲ ਦਿਓਗੇ ਉਹ 'ਚ ਵੀ ਪ੍ਰੋਟੀਨ ਹੈਗੀ ਹੈ, ਛੋਲੇ ਦਿਓਗੇ ਉਹ 'ਚ ਵੀ ਪ੍ਰੋਟੀਨ ਹੈਗੀ ਹੈ, ਸੋਇਆਬੀਨ ਦਿਓਗੇ ਸੋਇਆਬੀਨ ਉਹ 'ਚ ਵੀ ਪ੍ਰੋਟੀਨ ਹੈਗੀ ਹੈ, ਵੀ ਹਾਈ ਪ੍ਰੋਟੀਨ ਐਨਰਜੀ ਜਦੋਂ ਤੁਸੀਂ ਦਿਓਗੇ ਨਾ ਜਾਨਵਰ ਘੋੜੀ ਖਾਈ ਜਾਂਦੀ ਹੈ। ਚਾਹੇ ਤਾਂ ਘੋੜੀ ਨੂੰ ਖਵਾ ਕੇ ਉਹਨੂੰ ਭਜਾਓ ਵੱਧ ਤੋਂ ਵੱਧ, ਜੇ ਤੁਸੀਂ ਨਹੀਂ ਭਜਾਓਗੇ ਤਾਂ ਮੈਂ ਤੁਹਾਨੂੰ ਇੱਕ ਦੱਸਿਆ ਸੀ ਵੀ ਪੀਐਚ ਲੈਵਲ ਹੈ, ਜੇ ਤਾਂ ਪੀਐਚ ਲੈਵਲ ਮੱਝ ਦਾ ਜਾਂ ਗਾਂ ਦਾ ਵਿਗੜ ਗਿਆ ਤਾਂ ਉਹਨੂੰ ਮੋਕ ਲੱਗ ਜਾਂਦੀ, ਵਿੱਚੋਂ ਸਮੈਲ ਆਉਣ ਲੱਗ ਜਾਂਦੀ ਹੈ।
ਠੀਕ ਹੈ,
ਤੇ ਜਿਹੜੀ ਘੋੜੀ ਹੈ, ਜੇ ਘੋੜੀ ਨੂੰ ਲਿੱਦ ਦੇ ਰਾਹੀਂ ਮੋਕ ਲੱਗ ਜਾਵੇ ਜਾਂ ਢਿੱਲਾਪਣ ਕਰਨ ਲੱਗ ਜਾਂਦੀ, ਉਹ 'ਚ ਲਿੱਦ ਚੋਂ ਸਮੈਲ ਆਉਣ ਲੱਗ ਗਈ, ਤਾਂ ਸਮੈਲ ਆਉਣ ਦੇ ਨਾਲ ਉਹ ਜਿਹੜੀ ਘੋੜੀ ਬਾਹਲੀ ਰਾਜੀ ਹੋਈ ਤਾਂ ਉਹਨੂੰ ਕਹਿੰਦੇ ਆ ਆਪਣੇ ਐਸਿਡ ਬਣਦਾ, ਘੋੜੀ ਮੱਝ ਗਾਂ ਦੇ ਐਸਿਡ ਐਸਿਸ ਬਣਦਾ, ਐਸਿਡੋਸਿਸ ਤੋਂ ਬਾਅਦ ਐਲਕਲਾਈਨ ਬਣਦਾ, ਦੂਜੀ ਬਿਮਾਰੀ ਹੈ। ਐਸਿਡੋਸਿਸ ਬਹੁਤਾ ਟਾਈਮ, ਐਲਕਲਾਈਨ ਤੋਂ ਬਾਅਦ ਜਿਹਨੂੰ ਤੁਸੀਂ ਲੇਮਨੈਸ ਕਹਿੰਦੇ ਆ, ਪੈਰਾਂ ਦੀ ਬਿਮਾਰੀ ਆਉਂਦੀ ਹੈ, ਲੇਮਨੈਸ, ਠੀਕ ਹੈ। ਲੇਮਨੈਸ ਹੋ ਜਾਂਦਾ ਹੈ, ਠੀਕ ਹੈ। ਜਦੋਂ ਲੇਮਨੈਸ ਹੋ ਗਿਆ, ਲੇਮਨੈਸ ਇੱਕ ਇਸ ਤਰ੍ਹਾਂ ਇਸ ਤਰ੍ਹਾਂ ਦੀ ਬਿਮਾਰੀ ਹੈ ਵੀ ਘੋੜੀ ਦੇ ਪੈਰਾਂ ਦੇ ਵਿੱਚ ਚੂੜੀ ਬਣਨ ਲੱਗ ਜਾਂਦੀ ਹੈ। ਚੂੜੀ ਬਣਦੀ ਹੈ, ਜਿਹੜਾ ਜਾਨਵਰ ਜ਼ਿਆਦੇ ਕਹਿ ਸਕਦੇ ਆ ਵੀ ਜਿਹੜਾ ਜਾਨਵਰ ਰਾਜੀ, ਅਗਲਾ ਇਹ ਜਿਹੜਾ ਫਾਰਮਰ ਇਹ ਗੱਲ ਕਹਿੰਦਾ ਵੀ ਮੈਂ ਘੋੜੀ ਨੂੰ ਵੱਧ ਤੋਂ ਵੱਧ ਜਾਂ ਘੋੜੇ ਨੂੰ ਵੱਧ ਤੋਂ ਵੱਧ ਰਾਜੀ ਕਰ ਲਾਂ। ਅਸੀਂ ਕਹਿੰਦੇ ਆ B C S ਹੁੰਦਾ। B C S ਦਾ ਮਤਲਬ ਘੋੜੀ, ਮੱਝ, ਗਾਂ ਸਭ ਦਾ ਇੱਕ ਨਾ B C S ਦਾ B C S ਦਾ ਮਤਲਬ ਬੋਡੀ ਕੰਡੀਸ਼ਨ ਸਕੋਰ ਹੁੰਦਾ ਵੀ ਬੋਡੀ ਕੰਡੀਸ਼ਨ ਸਕੋਰ ਕਿੰਨਾ ਹੈ। ਤੁਸੀਂ ਉਹਦੇ ਤੇ ਆਪਦੇ ਗੂਗਲ ਤੇ ਵੀ ਸਰਚ ਮਾਰ ਕੇ B C S check ਕਰ ਲਿਆ ਕਰੋ ਵੀ ਮੇਰੀ ਘੋੜੀ ਫੈਟੀ ਤਾਂ ਨਹੀਂ ਹੈਗੀ। ਜਿਹੜੇ ਜਾਨਵਰ ਫੈਟੀ ਹੋ ਜਾਂਦੇ ਆ, ਜ਼ਿਆਦਾ ਮੋਟੇ ਹੋ ਜਾਂਦੇ ਆ, ਉਹਨਾਂ ਦੇ ਵਿੱਚ ਇਹ ਦਿੱਕਤ ਪਾਈ ਜਾਂਦੀ ਆ। ਸੋ ਮੈਂ ਤੁਹਾਨੂੰ ਬਾਈ ਜੀ ਇਹ ਗੱਲ ਕਹਿਣਾ ਚਾਹੁੰਦਾ ਸੀ ਵੀ ਜਿਹੜੇ ਤੁਹਾਡੇ ਜਾਨਵਰ ਹੈਗੇ ਆ, ਅਸੀਂ ਗੱਲ ਕਹਿੰਦੇ ਆ ਵੀ ਗਰਮੀ ਚੱਲਦੀ ਪਈ ਆ, ਗਰਮੀ ਦੇ ਵਿੱਚ ਉਹਨੂੰ ਡੀਹਾਈਡਰੇਸ਼ਨ ਤੋਂ ਬਚਾਓ, ਵੱਧ ਤੋਂ ਵੱਧ ਪਾਣੀ ਪਿਆਓ, ਲਿਕੁਇਡ ਜਿੰਨਾ ਵੀ ਦੇ ਸਕਦੇ ਆ ਓਨਾ ਲਿਕੁਇਡ ਦੇਣ ਦਾ ਫਾਇਦਾ, ਠੀਕ ਹੈ, ਤਾਂ ਕਿ ਜਾਨਵਰ ਨੂੰ, ਘੋੜੀ ਨੂੰ ਲੇਮਨੈਸ ਨਾ ਹੋਵੇ। ਜਿਹੜੀ ਜਿਹੜੇ ਡੇਅਰੀ ਸੌਰੀ ਸਟੱਡ ਫਾਰਮ ਕਿਸੇ ਵੀ ਬੰਦੇ ਦਾ ਹੈਗਾ, ਜਿੰਨਾ ਵੀ ਉਹ ਖਵਾਉਂਦਾ, ਨਾਲ ਦੀ ਨਾਲ ਉਹਦੀ ਯੂਟਿਲਾਈਜੇਸ਼ਨ ਜ਼ਰੂਰੀ ਹੈ। ਇਹ ਘੋੜੀਆਂ ਦੇ ਵਿੱਚ ਅੱਜ ਜਿਵੇਂ ਹੁਣ ਮਈ, ਜੂਨ, ਜੁਲਾਈ ਤੇ ਅਗਸਤ ਦਾ ਮਹੀਨਾ ਜਾਨਵਰ ਘੋੜੀਆਂ ਦੇ ਵਿੱਚ ਕਹਿ ਸਕਦੇ ਆ ਭਾਰੀ ਹੁੰਦਾ। ਭਾਰੀ ਐ ਹੁੰਦਾ ਵੀ ਜਾਨਵਰ ਵੱਧ ਤੋਂ ਵੱਧ ਫੀਡ ਨਹੀਂ ਪਚਾ ਸਕਦਾ, ਧੱਕਿਆ ਜਾਂਦਾ। ਇਸੇ ਤਰ੍ਹਾਂ ਹੀ ਜੇ ਮੱਝ ਗਾਂ ਦੀ ਮੈਂ ਗੱਲ ਕਰਾਂ, ਮੈਂ ਉਹਦੇ ਵੀ ਇੱਕ ਵਾਰ-ਵਾਰ ਉਹਦੇ ਵੀ ਰੌਲਾ ਪਾਇਆ ਸੀ ਵੀ ਭਾਈ ਮਈ, ਜੂਨ, ਜੁਲਾਈ, ਅਗਸਤ ਮਹੀਨੇ ਤੱਕ ਕੋਈ ਵੀ ਪਸ਼ੂ ਨਵਾਂ ਲੈਣ ਦੀ, ਮੱਝ ਗਾਂ ਲੈਣ ਦੀ ਸੋਚੋ ਨਾ। ਜਿਹੜਾ ਪਸ਼ੂ ਸਤੰਬਰ ਮਹੀਨੇ ਦੇ ਵਿੱਚ ਸੂਏਗਾ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਤੱਕ, ਕਿਉਂਕਿ ਮੱਖੀ, ਮੱਛਰ, ਚਿੱਚੜ, ਗਰਮੀ ਦਾ ਹੁਮਸ, ਨਵੀਂ ਤੂੜੀ, ਨਵੀਂ ਕਣਕ, ਉਦੋਂ ਇਹ ਅਲਾਮਤਾਂ ਜਾਨਵਰ ਤੇ ਨਹੀਂ ਪੈਂਦੀਆਂ, ਠੀਕ ਹੈ। ਉਹਦੇ ਵਿੱਚ ਜਦੋਂ ਤੁਸੀਂ ਇਹ ਜਾਨਵਰਾਂ ਨੂੰ ਇਹ ਚੀਜ਼ ਦਿਓਗੇ ਤਾਂ ਤੁਹਾਨੂੰ ਇਹ ਚੀਜ਼ ਦਾ ਫਾਇਦਾ ਹੁੰਦਾ। ਜਿਹੜੀ ਗੱਲ ਤੁਸੀਂ ਕਰਦੇ ਸੀ ਵੀ ਜਦੋਂ ਆਪਦੇ ਜਾਨਵਰ ਨੂੰ ਤਿਆਰ ਤਿਆਰ ਕਰਨ ਦਾ, ਅਸੀਂ ਤਾਂ ਗੱਲ ਕਹਿੰਦੇ ਆ ਵੀ ਬੇਸ਼ੱਕ ਦੀ ਅੱਜ ਕੱਲ੍ਹ ਜਮੀ ਤੇ ਛੋਲੇ ਦੀ ਬੈਸਟ ਹੈਗੀ ਆ। ਜਮੀ ਛੋਲੇ ਵੱਧ ਤੋਂ ਵੱਧ ਤੁਸੀਂ ਪਾ ਸਕਦੇ ਹੋ, ਗਰ ਚੋਕਰ ਦੇ ਦਿਓ।
ਚੋਕਰ ਠੀਕ ਹੈ ਜੀ।
ਹਾਈ ਪ੍ਰੋਟੀਨ ਐਨਰਜੀ ਹੈ ਵੀ ਜਿੰਨੀ ਕਿ ਥੋੜੀ ਥੋੜੀ ਦੇ ਦਿਓ, ਜਿੰਨੀ ਕੁ ਉਹਨੂੰ ਲੋੜ ਹੈ, ਜਿੰਨੀ ਕੁ ਉਹ ਪਚਾ ਸਕਦਾ।
ਠੀਕ ਹੈ।
ਪਹਿਲਾ ਨੰਬਰ ਤਾਂ ਜਿਹੜੀ ਫੀਡ ਤੇ ਲੱਗਿਆ ਪਿਆ ਉਹਨੂੰ ਥੋੜੀ ਥੋੜੀ, ਕਿਉਂਕਿ ਪਸ਼ੂ ਦੇ ਹਿਊਮਨ ਬੋਡੀ ਨਾਲੋਂ ਐਨੀਮਲ ਬੋਡੀ ਦੇ ਇੱਕ ਹਜ਼ਾਰ ਗੁਣਾ ਸੁੰਘਣ ਦੇ ਟੇਸਟ ਜ਼ਿਆਦੇ ਆ। ਜਾਨਵਰ ਪਿੱਛੇ ਹੋ ਕੇ ਖੜ ਜਾਂਦਾ ਵੀ ਮੈਂ ਇਹ ਚੀਜ਼ ਨਹੀਂ ਖਾਣੀਗੀ, ਵੀ ਕਿਉਂਕਿ ਉਹ ਸੁੰਘ ਕੇ ਪਿੱਛੇ ਹੋ ਜਾਂਦਾ।
ਨਹੀਂ ਖਾਂਦਾ।
ਸੋ ਮੇਰੇ ਕਹਿਣ ਦਾ ਮਤਲਬ ਵੀ ਤੁਸੀਂ ਇਹਨਾਂ ਚੀਜ਼ਾਂ ਦਾ ਖਿਆਲ ਰੱਖ ਸਕਦੇ ਆ। ਦੂਸਰਾ ਉਹਦੇ ਵਿੱਚ ਜੇ ਮੈਂ ਤੁਹਾਨੂੰ ਕਿਹਾ ਪੀਐਚ ਲੈਵਲ ਮੇਨਟੇਨ ਕਰਨ ਵਾਸਤੇ ਸਭ ਤੋਂ ਦੀ ਬੈਸਟ ਹੈਗੀ ਹੈ ਬਫਰ। ਬਫਰ ਚਾਹੇ ਬੱਕਰੀ ਹੈ ਚਾਹੇ ਬਫਰ, ਬਫਰ ਬਹੁਤ ਜ਼ਰੂਰੀ ਹੈ। ਬਫਰ ਬੱਕਰੀ, ਘੋੜੀ, ਮੱਝ, ਗਾਂ, ਕਿਉਂਕਿ ਫੀਡ ਇਨਟੇਕ ਦਾ ਰੌਲਾ ਪੈਂਦਾ। ਅਗਰ ਫੀਡ ਇਨਟੇਕ ਦਾ, ਫੀਡ ਕਿਉਂ ਨਹੀਂ ਲੈਂਦਾ ਜਿਹੜਾ ਫੀਡ ਜਾਨਵਰ ਤਾਂ ਨਹੀਂ ਲੈਂਦਾ, ਗਰਮੀ ਜ਼ਿਆਦਾ ਪੈਂਦੀ ਹੈ। ਜੇ ਤੁਸੀਂ ਮਿੱਠਾ ਸੋਡਾ ਦੇ ਰਹੇ ਹੋ ਤਾਂ ਦੀ ਬੈਸਟ ਹੈਗਾ। ਮਿੱਠੇ ਸੋਡੇ ਦਾ ਬਾਪ ਹੈਗਾ ਜੀ ਬਫਰ। ਜੇ ਉੱਪਰ ਦੀ ਬਫਰ ਦਿੰਦੇ ਹੋ, ਘੋੜੀ ਵਾਸਤੇ ਬਫਰ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ।
ਜਿੰਨੀ ਮਰਜ਼ੀ ਘੋੜੀ ਆਪਾਂ, ਉਹ ਤਾਂ ਤੁਹਾਨੂੰ ਦੱਸਤਾ ਵੀ ਆਹ ਹਾਲਾਤ ਆ ਜਾਂਦੀਆਂ।
ਕਿੰਨੀ ਮਾਤਰਾ ਦੇਣੀ ਹੈ ਜੀ ਉਹ ਬਫਰ ਦੀ?
ਹੈ
ਬਫਰ ਬਫਰ ਦੀ ਮਾਤਰਾ ਕਿੰਨੀ ਦੇਣੀ ਹੈ?
ਬਫਰ ਦੀ ਡੋਜ਼ ਨਾ ਤੁਸੀਂ ਜੇ ਤਾਂ ਦੇਣਾ, ਜੇ ਤਾਂ ਦੁੱਧ ਦਿੰਦੀ ਪਈ ਹੈ ਮੱਝ ਜਾਂ ਗਾਂ, ਉਹਨੂੰ ਤੁਸੀਂ ਸੌ ਗ੍ਰਾਮ ਦੇ ਸਕਦੇ ਹੋ ਡੇਲੀ ਦਾ ਬਫਰ ਹੋਵੇ।
ਹਾਂਜੀ, ਰੋਜ਼ ਦਾ? ਠੀਕ ਹੈ ਜੀ,
ਬਫਰ ਜਿਹੜਾ ਮਿੱਠਾ ਸੋਡਾ ਹੈਗਾ, ਉਹ ਵੀ ਤੁਸੀਂ ਸੌ ਗ੍ਰਾਮ ਜਾਨਵਰ ਆਸਾਨੀ ਨਾਲ ਪਚਾ ਸਕਦਾ। ਵੱਡਾ ਜਾਨਵਰ, ਜਿਹੜੀ ਮੱਝ ਵੀਹ ਪੰਦਰਾਂ ਵੀਹ ਪੱਚੀ ਲੀਟਰ ਦੁੱਧ ਦਿੰਦੀ ਪਈ ਹੈ। ਤੇ ਜਿੱਥੋਂ ਰਹਿ ਗਈ ਗੱਲ ਘੋੜੀ ਦੀ, ਤੇ ਘੋੜੀ ਨੂੰ ਪੰਜਾਹ ਗ੍ਰਾਮ ਹੀ ਬਹੁਤ ਹੈ, ਭਲਾ ਦੂਜੇ ਤੀਜੇ ਦਿਨ ਪਾਈ ਚੱਲੋ, ਉਹਦੇ ਵਾਸਤੇ ਵੀ ਬਫਰ ਚੰਗਾ ਹੈ।
ਠੀਕ ਹੈ,
ਤੇ ਬੱਕਰੀਆਂ ਵਾਲੇ ਵੀ ਸੁਣ ਲਓ, ਬੱਕਰੀਆਂ ਵਾਸਤੇ ਮਿੱਠਾ ਸੋਡਾ ਵੀ ਬਹੁਤ ਬੈਸਟ ਹੈਗਾ।
ਠੀਕ ਹੈ।
ਠੀਕ ਹੈ। ਤੇ
ਬੱਕਰੀ ਨੂੰ ਕਿੰਨੀ ਮਾਤਰਾ ਦੇਣੀ ਹੈ ਜੀ?
ਬਸ ਜੀ ਅੱਜ ਜਾਣੀ ਕਿ ਅੱਧਾ ਚਮਚਾ ਤਾਂ ਵਾਧੂ ਹੈ ਬੱਕਰੀ ਵਾਸਤੇ।
ਠੀਕ ਹੈ,
ਠੀਕ ਹੈ, ਕਹਿ ਸਕਦੇ ਪੰਦਰਾਂ ਕੁ ਗ੍ਰਾਮ ਬੱਕਰੀ ਨੂੰ ਡੇਲੀ ਐਵਰੀ ਡੇ ਇਹ ਚੀਜ਼ ਦਿੱਤੀ ਜਾਵੇ।
ਠੀਕ ਹੈ ਜੀ,
ਤੇ ਦੂਸਰਾ ਆਪਦੇ ਨਾ ਖੁਰਲੀਆਂ ਦੇ ਵਿੱਚ ਉਹ ਨਮਕ ਰੱਖ ਦਿਆ ਕਰੋ, ਨਮਕ ਦੇ ਨਾਲ ਪਾਣੀ ਵੱਧ ਪੀ ਜਾਂਦੀ ਹੈ ਘੋੜੀ। ਤੇ ਜਦੋਂ ਘੋੜੀ ਨਮਕ ਪਾਣੀ ਵੱਧ ਪੀ ਕੇ, ਕਹਿਣ ਦਾ ਮਤਲਬ ਕਿ ਡੀਹਾਈਡਰੇਸ਼ਨ ਡੀਹਾਈਡਰੇਸ਼ਨ ਨਾ ਹੋਵੇ। ਗਰਮੀ ਦੇ ਗਰਮੀ ਗਰਮੀ ਤਾਂ ਅਸੀਂ ਹੁਣ ਜਿਵੇਂ ਸੋਹ ਤੇ ਜਾਨਵਰਾਂ ਨੂੰ ਲੋਕਾਂ ਨੇ ਪਾਉਣੇ ਆ ਸੋਹ ਦੇ ਵਾਸਤੇ।
ਠੀਕ ਹੈ,
ਉਸ ਤੋਂ ਇਲਾਵਾ ਆਪਣੇ ਤੋਂ ਤੁਸੀਂ ਜਾਣਕਾਰੀ ਜਿਹੜੀ ਕਲੈਕਟ ਕਰ ਸਕਦੇ ਹੋ ਜੀ, ਸੁੰਬ ਸੁੰਬ ਦੀ ਕੁਆਲਿਟੀ ਦੀ ਬੈਸਟ ਕਰ ਦਿਆਂਗੇ।
ਠੀਕ ਹੈ ਜੀ,
ਮੈਂ ਦੇਖ ਕੇ ਪਤਾ ਲੱਗ ਜਾਂਦਾ ਜ਼ਿੰਕ ਡੈਫੀਸ਼ੀਐਂਸੀ ਹੈਗੀ ਹੈ, ਜ਼ਿੰਕ, ਕਾਪਰ, ਮੈਗਨੀਸ ਮੈਗਨੀਸ ਦੀ ਕਮੀ ਹੈਗੀ ਹੈ।
ਠੀਕ ਹੈ ਜੀ,
ਮਿਨਰਲ ਦਾ ਖਿਆਲ ਰੱਖਿਆ ਜਾਂਦਾ, ਬਫਰ ਦਾ ਖਿਆਲ ਰੱਖਿਆ ਜਾਂਦਾ, ਠੀਕ ਹੈ।
ਠੀਕ ਹੈ,
ਬਾਇਓਟਿਨ ਦਾ ਬਕਾਇਦਾ ਅਸੀਂ ਨੂੰ ਐਕਸਟਰਾ ਪਾਉਣੇ ਆ ਵੀ ਤਾਂ ਕਿ ਉਹ ਚਾਰ ਪੰਜ ਚੀਜ਼ਾਂ ਦਾ, ਪੰਜ ਛੇ ਚੀਜ਼ਾਂ ਦਾ ਫਾਰਮੂਲਾ ਬਣਾ ਕੇ ਦੇ ਦਿੰਦੇ ਆ ਤਾਂ ਕਿ ਜਾਨਵਰ ਦੀ ਜਿਹੜੀ ਬੈਸਟ ਕੁਆਲਿਟੀ ਹੈ ਉਹ ਬਣ ਜਾਵੇ।
ਠੀਕ ਹੈ।
ਸੋ ਇਸ ਤੋਂ ਇਲਾਵਾ ਕੋਈ ਹੋਰ ਵੀ ਜਾਣਕਾਰੀ ਨਾ ਕੋਈ ਕਲੈਕਟ ਕਰਨਾ ਚਾਹੁੰਦਾ ਤਾਂ ਆਪਣਾ ਨੰਬਰ ਹੈਗਾ ਅਠਾਸੀ ਚਾਰ ਸੌ ਤਿਹੱਤਰ ਸਤੱਤਰ ਛੇ ਸੌ ਇਕਵੰਜਾ ਇਕਵੰਜਾ।
ਤੇ ਨੰਬਰ ਦੱਸਿਓ ਜੀ ਡਾਕਟਰ ਸਾਹਿਬ ਆਪਣਾ। ਅਠਾਸੀ ਚਾਰ ਸੌ ਤਿਹੱਤਰ ਸਤੱਤਰ ਛੇ ਸੌ ਇਕਵੰਜਾ।
ਕੋਈ ਚਾਹੇ ਘੋੜੀਆਂ ਬਾਰੇ ਕੋਈ ਸਪਲੀਮੈਂਟ ਦੀ ਜਾਣਕਾਰੀ ਚਾਹੁੰਦੇ ਆ ਤਾਂ ਆਪਾਂ ਉਹ ਵੀ ਉਹਨਾਂ ਨੂੰ ਮੁਹੱਈਆ ਕਰਾਵਾਂਗੇ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
thank you ਜੀ।
ਸੋ ਇਹ ਸੀਗੇ ਡਾਕਟਰ ਡੀਸੀ ਸਿੰਘ ਜੀ, ਇੱਥੇ ਬੱਕਰਾ ਮੰਡੀ ਫਰੀਦਕੋਟ ਪਹੁੰਚੇ ਸੀਗੇ ਤੇ ਇਹਨਾਂ ਨੇ ਆਪਣੇ ਵਿਚਾਰ ਸੁਣਾਏ ਤੇ ਕੀਮਤੀ ਗੱਲਾਂ ਤੁਹਾਨੂੰ ਦੋਸਤੋ ਬਿਲਕੁਲ ਫ੍ਰੀ ਦੇ ਵਿੱਚ ਸਾਂਝੀਆਂ ਕੀਤੀਆਂ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਵੀ, ਤੇ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ।
ਹਾਂ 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 ਹਾਂ।
ਬਹੁਤ ਬਹੁਤ ਧੰਨਵਾਦ।